के ਪਿਛਲੇ ਦਿਨਾਂ ਤੋਂ ਅ ਕਲਪਰਸੋਂ ਅਰ ਇਸ ਤੋਂ ਪਹਿਲਾਂ ਜਿਹੜਾ ਅਕਾਲ ਤਖਤ ਸਾਹਿਬ ਤੇ ਜੋ ਇੱਕ ਵੀਡੀਓ ਅ ਜਿਹੜੇ ਜਥੇਦਾਰ ਜੀ ਕੁਲਦੀਪ ਸਿੰਘ ਗੜਗਾ ਜੀ ਨੇ ਨਾਲ ਆਪਣੇ ਸੋਸ਼ਲ ਮੀਡੀਆ ਤੇ ਭੇਜੀ ਹੁੰਦੇ ਤੇ ਦੇਖ ਕੇ ਸਿੱਖਾਂ ਦੀ ਇਹ ਭਾਵਨਾਵਾਂ ਜਿਹੜੀਆਂ ਬਲੁੰਦਰੀਆਂ ਗਈਆਂ ਉਹ ਦੇਖੋ ਬਈ ਸੱਚੀ ਹੈ ਝੂਠੀ ਹੈ ਲੇਕਿਨ ਇਹ ਆ ਵੀ ਉਹਦੇ ਤੇ ਆਮ ਆਦਮੀ ਪਾਰਟੀ ਵੱਲੋਂ ਕੋਈ ਵੀ ਟੀਕਾ ਟਪਣੀ ਨਹੀਂ ਕੀਤੀ ਵੀ ਇਹ ਭਾਈ ਇਹ ਠੀਕ ਨਹੀਂ ਹੈ ਇਹ ਗਲਤ ਹੈ ਇਹ ਆਈ ਨਾ ਬਣਾਈ ਹੈ ਇਹਦੇ ਤੇ ਕੋਈ ਨਹੀਂ ਕੀਤੀ ਔਰ ਇਸ ਤੋਂ ਉੱਪਰ ਰਹਿੰਦੀ ਖੁੰਦੀ ਕਸਰ ਜਿਹੜੀ ਹੈ ਔਰ ਕੱਲ ਪਰਸੋ ਜਿਹੜੀ ਉਹਨਾਂ ਦੀ ਸਾਬਕਾ ਮੁੱਖ ਮੰਤਰੀ ਆਤਸ਼ੀ ਉਹਨੇ ਕੱਢ ਦਿੱਤੀ ਹੈ ਜੋ ਸ਼ਬਦ ਬੋਲੇ ਆ ਬੀਇੰਗ ਸਿੱਖ ਮੈਂ ਉਹ ਸ਼ਬਦ ਦौरा ਨਹੀਂ ਸਕਦਾ ਲੇਕਿਨ ਇਹ ਆ ਵੀ ਪਾਰਟੀ ਵੱਲੋਂ ਸਾਡੇ ਵੱਲੋਂ ਇਹਨਾਂ ਨੇ ਸਿੱਖਾਂ ਦੀ ਭਾਵਨਾ ਮੇਰੇ ਨਾਲ ਕਲਵਾੜ ਕੀਤਾ ਔਰ ਕਹਿੰਦੇ ਨੇ ਨਾ ਗੁਰ ਕੀ ਨਿੰਦਾ ਸੁਨੇ ਨਕਾਨ ਹਾਂ ਤੋਂ ਇਹ ਇਹ ਅਸੀਂ ਇਸ ਤਰ੍ਹਾਂ ਜਿਹੜਾ ਦੀਆਂ ਸਿੱਕੇ ਆਪਣੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਬਿਲਕੁਲ ਨਹੀਂ ਬਰਦਾਸ਼ਤ ਕਰਦੇ ਔਰ ਇਹ ਮੰਗ ਕਰਦੇ ਹੈ ਕਿ ਤੁਰੰਤ ਇਹ ਲੋਕ ਦੋਨੋਂ ਅਸਤੀਫਾ ਦੇ ਔਰ ਇਹ ਜਿਹੜਾ ਹੈਗਾ ਜੀ ਜਦੋਂ ਜਥੇਦਾਰ ਜੀ ਵੀ ਇਹਦੇ ਤੇ ਸਖਤ ਕਾਰਵਾਈ ਕਰਵਾਉਣ ਜਿਹੜਾ ਆਪਣੇ ਖਾਸ ਤੌਰ ਤੇ ਜਿਹੜੀ ਉਹਦਾ ਦੇਖ ਰਿਹਾ ਆਪਾਂ ਕੀ ਕਰ ਰਿਹਾ ਗੁਰੂ ਸਾਹਿਬ ਦੇ ਉੱਪਰ ਸ਼ਰਾਬ ਦਾ ਛੜਕਾਓ ਕਰਦਾ ਹੈ ਉਹ ਆਉਦਾ ਇਹ ਗੱਲ ਆਪਣੇ ਵੱਲੋਂ ਆ ਕੇ ਅਨੰਦਪੁਰ ਸਾਹਿਬ ਗੁਰੂ ਸਾਹਿਬ ਦੀ ਅਸ਼ਟਾਦੀਆਂ ਬਣਾਉਣੀਆਂ ਕਹਿੰਦੇ ਭੇਖ ਦਿਖਾਵੇ ਜਗਤ ਕੋ ਔਰਨ ਕੋ ਵਸਕੀਨ ਇਹ ਇਹ ਜਿਹੜੀ ਇਹਨਾਂ ਤੇ ਲਾਗੂ ਹੁੰਦੀ ਆ ਔਰ ਹਰਵਿੰਦ ਕੇਜਰੀਵਾਲ ਅ ਸ਼ਿਸ਼ੋਦੀਆ ਬਿਲਕੁਲ ਨਹੀਂ ਕੋ ਬੋਲੇ ਬਲਕਿ ਕੋਈ ਨਾ ਕੋਈ ਤੁਸੀਂ ਆਉਂਦੇ ਤੇ ਗਲਤ ਕਰੋ ਨਹੀਂ ਤਾਂ ਮਿੰਟ ਜੀ ਆ ਜਾਂਦੇ ਨੇ ਆਪਣੇ ਕਿਸੇ ਨਾਲ ਟਵੀਟ ਕਰ ਦਿੰਦੇ ਆ ਕੋਈ ਫੇਸਬੁੱਕ ਤੇ ਆ ਜਾਂਦੇ ਆ YouTube ਤੇ ਆਪਣਾ ਕੋਈ ਨਾ ਕੋਈ ਭੇਜ ਦਿੰਦੇ ਆ ਹੁਣ ਅਸੀਂ ਉਹਨਾਂ ਨੂੰ ਇਹ ਮੰਗ ਕਰਦੇ ਆ ਕਿ ਤੁਰੰਤ ਉਹ ਜਿਹੜੀ ਉਹ ਆਪੋਜੀਸ਼ਨ ਦੀ ਲੀਡਰ ਬਣੀ ਹੈ ਉਹਨਦੇ ਤੋਂ ਉਹਦਾ ਅਸਤੀਫਾ ਲੈ ਔਰ ਜਿਹੜੀ ਇਹ ਬੰਦ ਦੀ ਕਾਰਵਾਈ ਹੁੰਦਾ ਤੇ ਜਿਹੜੀ ਕੀਤੀ ਜਾਵੇ ਬਾਕੀ ਇਹ ਕਿ ਜਿਹੜਾ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ ਕੀਤਾ ਤਾਂ ਮੇਰੇ ਖਿਆਲ ਚ ਜਿੰਨੀ ਵੀ ਮਿੰਦਾ ਕਰੀਓ ਥੋੜੀ ਹੈ ਲੇਕਿਨ ਅਸੀਂ ਇਹਨਾਂ ਦੋਨਾਂ ਦਾ ਮੁੱਖ ਮੰਤਰੀ ਕੋਵਲ ਸਿੰਘ ਮੰਨਦਾ ਔਰ ਆਤਸ਼ੀਦਾ ਤੁਰੰਤ ਅਸਤੀਫਾ ਦੇ ਮੰਨ ਕਰਦੇ ਆ ਔਰ ਜਿਹੜੀ ਬੰਦੀ ਕਾਰਵਾਈ ਹੈ ਜਿਹੜੀ ਉਹ ਉਹਦੀ ਕੋਈ ਨਾ ਕੋਈ ਚੰਗੀ ਏਜੰਸੀ ਕਿਉਂਕਿ ਇਹ ਇੱਥੇ ਤਾਂ ਏਜੰਸੀ ਨੇ ਕਿਸੇ ਨੇ ਕਰਨਾਨੀਗਾ ਜੋ ਪੁਲਿਸ ਅਜ ਤੱਕ ਚੁੱਪ ਕਰਕੇ ਬੈਠੀ ਹੋਈ ਹੈ ਮਲਕੇ ਕੋਈ ਵੀ ਏਜੰਸੀ ਜਾਂਚ ਨਹੀਂ ਉਹਦੇ ਤੋਂ ਨਿਰਪੱਖ ਏਜੰਸੀ ਜਿਹੜੀ ਉਹ ਜਾਂਚ ਕਰੇ ਇਹ ਜਿਹੜੀ ਵੀਡੀਓ ਹੈ ਇਹ ਕਿ ਠੀਕ ਹੈ ਗਲਤ ਹੈ ਕੀ ਹੈ ਲੇਕਿਨ ਉਹਦੇ ਠੀਕ ਹੈ ਇਸ ਕਰਕੇ ਲੱਗਦੀ ਪਈ ਕਿ ਕੋਈ ਬੰਦਾ ਇਹਨਾਂ ਦਾ ਬੋਲਿਆ ਨਹੀਂਗਾ ਆਪਦਾ ਇਹਨਾਂ ਕਿਸੇ ਵਿਅਕਤੀ ਨੇ ਕੋਈ ਗੱਲ ਨਹੀਂ ਕੀਤੀਗੀ ਠੀਕਾ ਟਿੱਪਣੀ ਨਹੀਂ ਕੀਤੀ ਉਹਦੇ ਉੱਪਰ ਲੇਕਿਨ ਇਹ ਆ ਵੀ ਹੁਣ ਹੈ ਇੱਕ ਗੱਲਾ ਮੈਂ ਹਰ ਜੋ ਸੁਣਦਾ ਪਿਆ ਵੀ ਮੈਂ ਬਤੌਰ ਨੰਗੇ ਪੈਰੀ ਜਾਊਗਾ ਤੇ ਕਾਊਂਟਰ ਸਵਾਲ ਕਰਨ ਦੇ ਕੋਸ਼ਿਸ਼ ਕਰ ਰਿਹਾ ਸੋਸ਼ਲ ਮੀਡੀਆ ਤੇ ਜੋ ਦੇਖ ਰਹੇ ਆ ਬਈ ਮੈਂ ਪੁੱਛਾਂਗਾ ਅਰੇ ਭਾਈ ਜੇ ਤੂੰ ਜਾ ਕੇ ਪਹਿਲਾਂ ਤਾਂ ਆਪ ਦਾ ਆਪ ਦੇ ਕਲੈਰੀਫਿਕੇਸ਼ਨ ਤਾਂ ਦੇ ਜਾ ਕੇ ਵੀ ਤੂੰ ਕੀ ਐ ਜਿਹੜੀ ਉਹ ਵੀਡੀਓ ਬਾਰੇ ਤਾਂ ਬੋਲ ਵੀ ਇਹ ਵੀਡੀਓ ਮੇਰੀ ਨਹੀਂ ਹੈਗੀ ਕਾਹਦੇ ਨਾਲ ਬਣੀ ਇਹ ਕਿੰਨੇ ਬਣਾਈ ਏ ਕਿਉਂ ਬਣਾਈ ਏ ਸੋ ਉਸ ਚੀਜ਼ ਦਾ ਤਾਂ ਜਵਾਬ ਨਹੀਂ ਅਗਾ ਉਹਨਾਂ ਤੇ ਕਾਊਂਟਰ ਸਵਾਲ ਕਰਨ데요 ਵੀ ਇਹ ਤੇ ਉਹ ਜਿਹੜਾ ਜਿਸ ਸੰਸਥਾ ਦਾ ਕੰਮ ਆਪੇ ਕਰੀ ਜਾਏਗੀ ਅਜੇ ਤੱਕ ਤਾਂ ਕਿਸੇ ਨੇ ਇੰਟਰਫੇਅਰ ਨਹੀਂ ਕੀਤਾ ਇਹ ਨਵੀਂ ਸਰਕਾਰ ਆਈ ਹੈ ਜਿਹੜੀ ਇਸ ਤਰ੍ਹਾਂ ਦਾ ਇੰਟਰਫੇਅਰ ਕਰਦੀ ਹੈ ਲੇਕਿਨ ਅਸੀਂ ਉਸ ਤੇ ਮੇਰੇ ਤੇ ਲੱਗੇ ਸਾਡੇ ਗੁਰੂ ਸਾਹਿਬਾਨਾਂ ਦੀ ਜਿਸ ਤਰ੍ਹਾਂ ਦੀ ਇਹ ਜਿਹੜਾ ਬਹੁਤ ਹੀ ਜ਼ਿਆਦਾ ਅਪਮਾਨਜਨਕ ਜਿਹੜੀਆਂ ਜਿਹੜੀਆਂ ਅਸੀਂ ਵੀਡੀਓ ਦੇਖੀਆਂ ਨੇ ਜੋ ਕੁਝ ਸ਼ਬਦ ਕਹੇ ਗਏ ਨੇ ਮੇਰੇ ਖਿਆਲ ਦੇ ਵਿੱਚ ਬੀਂਗ ਸਿੱਖ ਦੇ ਨਾਤੇ ਬਹੁਤ ਬਹੁਤ ਮਲਕੇ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਜਿਹੜਾ ਇੱਕਲਵਾਰ ਕਰਨ ਵਾਲੀ ਹੈ ਔਰ ਕਹਿੰਦੇ ਨੇ ਆਪਣੇ ਉਤੇ ਪਾ ਕੇ ਅਨੰਦਪੁਰ ਸਾਹਿਬ ਆ ਕੇ ਪਾਤਸ਼ਾਹ ਦੀਆਂ ਸ਼ਤਾਬੀਆਂ ਮਨਾਉਣੀਆਂ ਅਰੇ ਭਾਈ ਮਨ ਤੇ ਸ਼ਰਧਾ ਤਾਂ ਕਰੋ ਮਨ ਨੂੰ ਤਾਂ ਠੀਕ ਕਰੋ ਪਹਿਲਾਂ ਹੈ ਏ ਮਨ ਚੰਚਿਲਾ ਚਤ్రਾਈ ਕਿਨੇ ਨਾ ਪਾਇ ਇਹ ਚਾਤਰ ਤੇ ਚਲਾਕ ਬਣਨ ਦੀ ਕੋਸ਼ਿਸ਼ ਕਰਦੇ ਇਸ ਤਰ੍ਹਾਂ ਨਹੀਂ ਹੁੰਦਾ ਕਿਉਂਕਿ ਇਹ ਮਨ ਜਿਹੜਾ ਹੈ ਮਨ ਦੇ ਬਾਰੇ ਕੀ ਹੈ ਨਾ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਨ ਮਨ ਹਾਜੀ ਤੇਰੇ ਨਾਲ ਹੈ ਗੁਰਮਤੀ ਰੰਗਮਾਨ ਮੂਲ ਪਛਾਣੇ ਤਾ ਸਹ ਜਾਣੇ ਮਰਨ ਜੀ ਮਨ ਕੀ ਸੋਝੀ ਹੋਈ ਗੁਰ ਪ੍ਰਸਾਦੀ ਕੋ ਜਾਣੇ ਜੀ ਜਾਪਾਉ ਨਾ ਕੋਈ ਮਨ ਛਾਤ ਆਈ ਵਜਿ ਵਿਦਾਈ ਤਾ ਹੋ ਅਪਰਵਾਨ ਇਹ ਉਹ ਕਹੇ ਨਾਨਕ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਨ ਸੋ ਇਹ ਇਹ ਚੀਜ਼ ਹੈ ਜਿਹੜੀ ਹੈਗੀ ਹੈ ਇਹ ਦਿਸਦਾ ਵੀ ਆ ਹੈ ਔਰ ਉਹਦੇ ਤੇ ਕੋਈ ਗੱਲ ਨਹੀਂ ਕੀਤੀ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਪਰ ਉਹਦੇ ਸੋਸ਼ਲ ਮੀਡੀਆ ਦੇ ਜਵਾਬ ਦਿੰਦੇ ਸਾਡੇ ਸੁਭੇ ਤੇ ਮੁਖਮੰਦੀ ਭਗਵੰਤ ਸਿੰਘ ਮਾਨ ਜਵਾਬ ਦਿੰਦੇ ਵੀ ਭਾਈ ਇਹ ਮੇਰੀ ਨਹੀਂ ਜਾਂ ਇੱਕ ਕਿਸ ਤਰ੍ਹਾਂ ਬਣੀ ਹੈ ਕਿਉਂ ਬਣੀ ਹੈ ਲੋਕ ਇਸ ਤਰ੍ਹਾਂ ਦਾ ਅੱਜ ਤੱਕ ਇਤਿਹਾਸ ਇਸ ਤਰ੍ਹਾਂ ਦਾ ਜਿਹੜੀ ਇਹ ਬੇ ਇਹ ਬੇਅਦਬੀ ਨਹੀਂ ਹੈਗੀ ਇਹ ਕੋਰ ਬੇਅਦਬੀ ਹੈ ਗੁਰੂ ਸਾਹਿਬਾਨ ਦੀ ਚਾਹੇ ਤਸਵੀਰਾਂ ਸੀ ਗਿਆ ਲੇਕਿਨ ਬੇਅਦਬੀ ਹੈ ਇਸ ਕਰਕੇ ਇਸ ਚੀਜ਼ ਦੇ ਉੱਪਰ ਤੁਰੰਤ ਜਿਹੜਾ ਉਹਨੂੰ ਆਪਣੇ ਇਸ ਜਿਹੜਾ ਅਸਤੀਫਾ ਦੇਣਾ ਚਾਹੀਦਾ ਆਪਣੇ ਆਪੋ ਆਪਣੇ ਅਹੁਦੇ ਤੋਂ ਉਹਨਾਂ ਨੂੰ ਦੋਨਾਂ ਨੂੰ ਔਰ ਉਹਨਾਂ ਨੂੰ ਰਹਿਣ ਦਾ ਕੋਈ ਹੱਕ ਨਹੀਂ ਇਸ ਤਰ੍ਹਾਂ ਸਿੱਖਾਂ ਦੀ ਭਾਵਨਾ ਨੂੰ ਖਿਲਵਾੜ ਕਰਕੇ ਇੰਨੀ ਗੱਲ ਮੈਂ ਆਪਣੀ ਰੱਖਣਾ ਹੈ ਔਰ ਭਾਰਤੀ ਜਨਤਾ ਪਾਰਟੀ ਇਸ ਚੀਜ਼ ਦੀ ਮੰਗ ਕਰਦੀ ਹੈ ਅਰੇ ਜਿਹੜਾ ਅਸੀਂ ਤਾਂ ਜਸਵੰਤ ਸਾਹਿਬ ਨੂੰ ਵੀ ਕਹਿੰਨੇ ਆ ਕਿ ਇਹ ਜਿਹੜਾ ਇਸ ਤਰ੍ਹਾਂ ਦੀ ਕੋਈ ਉਹ ਆਪਣੇ ਵੱਲੋਂ ਵੀ ਲਿਖ ਕੇ ਦੇਣ ਜਿਹੜਾ ਕਿਸੇ ਭਾਰਤ ਸਰਕਾਰ ਨੂੰ ਲਿਖ ਦੇਣ ਜਾਂ ਕਿਸੇ ਜਿਹੜੇ ਸਾਡੇ ਇੱਕ ਬੜੀਆਂ ਕੋਟਾ ਨੇ ਕੋਟਾ ਨੂੰ ਲਿਖ ਸਕਦੇ ਆ ਕਿਉਂਕਿ ਉਹ ਮਤਲਬ ਕਿ ਸੱਚ ਜਿਹੜਾ ਉਹ ਸਾਹਮਣੇ ਸੱਚ ਤਾਂ ਆ ਗਿਆ ਹੈ ਦਰਨ ਕੀ ਹੈ ਕਿ ਜੇ ਉਹ ਕੁਛ ਨਾ ਕੁਛ ਜਵਾਬ ਦਿੰਦੇ ਕੋਈ ਕਿਸੇ ਛੋਟੇ ਤੋਂ ਛੋਟੇ ਵਰਕਰ ਵੱਡੇ ਤੋਂ ਵੱਡੇ ਕਿਸੇ ਨੇ ਕੋਈ ਜਵਾਬ ਨਹੀਂ ਦਿੰਦਾ ਇਸ ਕਰਕੇ ਇਸ ਇਸ ਗੱਲ ਤੋਂ ਇਹ ਸਾਬਤ ਹੁੰਦਾ ਹੈ ਕਿ ਉਹ ਇਹ ਜਿਹੜਾ ਵੱਜਰ ਅਪਰਾਧ ਜਿਹੜਾ ਉਹ ਉਹ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ ਕੀਤਾ ਹੋਇਆ ਤੇ ਮੈਂ ਇਸ ਮਾਮਲੇ ਮੈਂ ਤਾਂ ਭਗਵਤ ਮਾਨ ਦਾ ਕਹਿਣਾ ਹੈ ਕਿ ਭਾਜਪਾ ਨੇ ਆਵਾਜ਼ ਜੋੜ ਕੇ ਉਹ ਬਣਾ ਦੀ ਹੈ ਵੀਡੀਓ ਅਰੇ ਭਾਈ ਇਹ ਤਾਂ ਹੁਣ ਜੋੜ ਕੇ ਬਣਾਈ ਹੈ ਇਹ ਜਾਂਚ ਦਾ ਵਿਸ਼ੇ ਹੈ ਅਸੀਂ ਵੀ ਇਹ ਕਹਿੰਦੇ ਆਂ ਵੀ ਇਹ ਜਾਂਚ ਨਿਰਪੱਖ ਏਜੰਸੀ ਕੋਈ ਜਾਂਚ ਕਰੇ ਔਰ ਅਗਰ ਹੈ ਤਾਂ ਇਹਨਾਂ ਦੇ ਤਾਂ ਫਿਰ ਉਸੇ ਸਾਹਬ ਨਾਲ ਕਾਰਵਾਈ ਹੋਣੀ ਚਾਹੀਦੀ ਹੈ ਸੋ ਇਹ ਇਹ ਜਿਹੜਾ ਵੀ ਜਿਸ ਸਾਹਬ ਨਾਲ ਬਣੀ ਹੈ ਹੁਣ ਆਪਾਂ ਬਾਹਲੀਆਂ ਬਾਹਲੀਆਂ ਵੀ ਵੇਨੇ ਬੇ ਜੜੀਆਂ ਨਾਲ ਬਣਾ ਬਣਾ ਕੇ ਅਪਲੋਡ ਕੀਤੀਆਂ ਨੇ ਉਹ ਉਹਨਾਂ ਨੂੰ ਵੀ ਨਾ ਉਹਨਾਂ ਦੀ ਫੋਟੋ ਤੇ ਇਹ ਫੋਟੋ ਨੈਚੁਰਲ ਫੋਟੋ ਦਾ ਕਿੰਨਾ ਫਰਕ ਹੈ ਆਪਾਂ ਨੂੰ ਨੇਕ ਟਾਈ ਦੇ ਨਾਲ ਨਹੀਂ ਦਿਸਦਾ ਪਿਆ ਵੀ ਇਹ ਅਸਲ ਕਿਹੜੀ ਤੇ ਨਕਲ ਕਿਹੜੀ ਬਣਾਈ ਹੋਈ ਹੈ ਇਹ ਤਾਂ ਆਪਾਂ ਨੂੰ ਵੀ ਇੰਨਾ ਕੋਈ ਪਤਾ ਹੈਗਾ ਸੋ ਇਸ ਕਰਕੇ ਇਹ ਜਿਹੜਾ ਜਥੇਦਾਰ ਜੀ ਨੇ ਵੀ ਕਿਹਾ ਹੈ ਕਿ ਅਸੀਂ ਇਹਦੀ ਜਾਂਚ ਕਰਾਵਾਂਗੇ ਉਹ ਵੀ ਜਾਂਚ ਕਰਵਾਉਣਗੇ ਤਾਂ ਉਸ ਤੋਂ ਇਹ ਆ ਵੀ ਮੈਂ ਕਿਹਾ ਪੁਵਨ ਸਿੰਘ ਮਾਨ ਤੋਂ ਇਲਾਵਾ ਹੋਰ ਤਾਂ ਕਿਸੇ ਨੇ ਨਹੀਂ ਕਿਹਾ ਹੈਗਾ ਵੀ ਇਹ ਭਾਈ AI ਨਾਲ ਬਣੀ ਜਾਂ ਹੋਰ ਕਿਸੇ ਨੇ ਬਣਾ ਕੇ ਲੋਡ ਕੀਤੀ ਉਹ ਇਹ ਅਸੀਂ ਕਹਿੰਦੇ ਜਾਂਚ ਨਿਰਪੱਖ ਏਜੰਸੀ ਜਾਂਚ ਕਰੇ ਔਰ ਬਣਦੀ ਸਜ਼ਾ ਜਿਹੜੀ ਉਹ ਔਰ ਉਸ ਵੇਲੇ ਜਨਾਚਰ ਇਹ ਨਹੀਂ ਉਹ ਉਸ ਵੇਲੇ ਤੁਰੰਤ ਆਪਣੀ ਇਸ ਪੋਸਤ ਮੁੱਖ ਮੰਤਰੀ ਸ਼ਿਪ ਤੋਂ ਅਸਤੀਫਾ ਦੇ ਰਾਜਸੀ ਜਿਹੜੀ ਹੈ ਗਰੁੱਪ ਲੀਡਰ ਦੇ ਨਾਤੇ ਉਹ ਆਪਣੇ ਗਰੁੱਪ ਲੀਡਰ ਦੇ ਜਿਹੜਾ ਉਹਦਾ ਉਹਦੇ ਤੋਂ ਅਸਤੀਫਾ ਦੇਣ ਕਿਉਂਕਿ ਦੇਖੋ ਇੰਨਾ ਇੰਨਾ ਮਾੜਾ ਬੋਲਣਾ ਉਹ ਆ ਵੀ ਭਾਰਤੀ ਜਨਤਾ ਪਾਰਟੀ ਇਸ ਗੱਲ ਦੇ ਦੋਵਾਂ ਦੇ ਅਸਤੀਫੇ ਦੀ ਮੰਗ ਕਰਦੀ ਔਰ ਜਿਹੜੇ ਹੈਗੇ ਹਨ ਅਤੇ ਕਾਰਵਾਈ ਦੇ ਵੀ ਨਾਲ ਮੰਗ ਕਰਦੇ ਆ